ਪੈਸੇ ਨਹੀਂ ਦਿੱਤੇ ਤਾਂ ਮੇਰੇ ਬਾਪ ਨੂੰ ਸਜ਼ਾ ਮਿਲੀ ਹੈ, ਝੂਠੇ ਕੇਸ ਦੇ ਵਿੱਚ ਫਸਾ ਦਿੱਤਾ ਗਿਆ ਤੇ ਪੈਸਿਆਂ ਦੀ ਮੰਗ ਦੇ ਮੇਰੇ ਕੋਲ ਸਬੂਤ ਵੀ ਨੇ। ਦਰਅਸਲ ਇਹ ਲਫ਼ਜ਼ ਨੇ ਉਸ ਨੌਜਵਾਨ ਦੇ ਜਿਸ ਨੇ ਅਮਰੀਕਾ ਬੈਠੇ hoshiarpur ਦੇ ASI ਤੇ ਵੱਡੇ ਇਲਜ਼ਾਮ ਲਗਾ ਦਿੱਤੇ ਨੇ। ਨੌਜਵਾਨ ਨੇ ਮੋਬਾਈਲ ਦੀ ਵੀਡੀਓ ਰਿਕਾਰਡਿੰਗ ਸਣੇ ਰਿਸ਼ਵਤ ਮੰਗਣ ਅਤੇ ਪਿਓ ਤੇ ਝੂਠਾ ਮਾਮਲਾ ਦਰਜ ਕਰਨ ਦੇ ਇਲਜ਼ਾਮ ਲਾਏ ਨੇ ਤੇ ਵੀਡੀਓ ਰਿਕਾਰਡਿੰਗ ਦੇ ਵਿੱਚ ਜਿਹੜਾ ਨੰਬਰ ਨਜ਼ਰ ਆ ਰਿਹਾ ਉਹ ਥਾਣੇ ਦੇ ਵਿੱਚ ਤੈਨਾਤ ASI ਦਾ ਹੀ ਹੈ, ਪਰ ਇਸ ਵੀਡੀਓ ਦੀ ਅਸੀਂ ਪੁਸ਼ਟੀ ਨਹੀਂ ਕਰਦੇ। ਜੋ ਆਡੀਓ ਸਾਹਮਣੇ ਆ ਰਹੀ ਹੈ ਉਸ ਦੇ ਵਿੱਚ ਵਿਅਕਤੀ ਸਿੱਧੇ ਤੌਰ ਤੇ 2 ਲੱਖ ਰੁਪਏ ਮੰਗਦਾ ਸੁਣਾਈ ਦੇ ਰਿਹਾ ਹੈ। ਇਹ ਵੀ ਕਹਿ ਰਿਹਾ ਹੈ ਕਿ ਜੇਕਰ ਪੈਸੇ ਨਹੀਂ ਦਿੱਤੇ ਤਾਂ ਹੋਰ ਕੇਸਾਂ ਦੇ ਵਿੱਚ ਫਸਾ ਦੇਵੇਗਾ। ਆਕਾਸ਼ ਦੇ ਵੱਲੋਂ ਇਹ ਵੀ ਇਲਜ਼ਾਮ ਲਗਾਇਆ ਗਿਆ ਕਿ ਜਿਹੜਾ ਮੇਰੇ ਪਿਤਾ ਤੇ ਮਾਮਲਾ ਦਰਜ ਹੈ ਉਸ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਉਸ ਦਾ ਜਾਂਚ ਅਫਸਰ ਜਿਹੜਾ ਹੈ ਉਹ ASI ਹੈ, ਜਿਸ ਤੋਂ ਸਾਫ਼ ਹੁੰਦਾ ਹੈ ਕਿ ਰਿਸ਼ਵਤ ਨਾ ਦੇਣ ਦੀ ਸੂਰਤ ਦੇ ਵਿੱਚ ASI ਦੇ ਵੱਲੋਂ ਇਹ ਪਰਚਾ ਸਾਜ਼ਿਸ਼ ਦੇ ਤਹਿਤ ਦਰਜ ਕੀਤਾ ਗਿਆ। ਇਸ ਮਾਮਲੇ ਬਾਰੇ ਜਦੋਂ ਡੀਐਸਪੀ ਸਿਟੀ ਦੇਵਦੱਤ ਸ਼ਰਮਾ ਦੇ ਨਾਲ ਗੱਲਬਾਤ ਹੋਈ ਤਾਂ ਉਹਨਾਂ ਵੱਲੋਂ ਆਡੀਓ ਦਾ ਪਤਾ ਲੱਗਦੇ ਹੀ ਤਤਕਾਲੀਨ ਪ੍ਰਭਾਵ ਦੇ ਨਾਲ ASI ਨੂੰ ਲਾਈਨ ਹਾਜ਼ਰ ਕਰ ਲਿਆ ਗਿਆ ਤੇ ਜਾਂਚ ਤੋਂ ਬਾਅਦ ਕਾਰਵਾਈ ਦੀ ਗੱਲ ਆਖੀ ਗਈ ਹੈ।
ਸਾਰਾ ਕੰਮ ਹੀ ਤੇਰਾ ਇੱਥੇ ਚੱਲਣ ਡਿਆ।
ਨਹੀਂ ਨਹੀਂ ਜਨਾਬ, ਮੈਂ ਨਹੀਂ ਕਰਦਾ ਜੀ।
ਫੜਦਾ ਫਿਰ ਦੂਜਾ ਬੰਦਾ ਵੀ ਤੇਰਾ ਇੱਕ।
ਹਾਂਜੀ।
ਅੱਜ ਹੀ ਫੜਦਾ ਦੂਜਾ ਬੰਦਾ ਵੀ।
ਹੋਰ ਫੜ ਲਓ ਜਨਾਬ, ਮੇਰਾ ਲੈਣਾ ਦੇਣਾ ਹੋਊਗਾ ਫਿਰ ਠੀਕ ਹੈ।
ਚੱਲ ਫਿਰ ਕੋਈ ਨੀ, ਚੱਲ ਕੋਈ ਨੀ ਫਿਰ।
ਤੁਸੀਂ ਦੱਸੋ ਸਹੀ ਜਨਾਬ।
ਲੱਗਾ ਪਰਚੇ ਰੱਖਣ, ਤੇਰਾ ਵੀ ਘੱਟ ਹੋਣਾ ਨਾਲ ਹੀ।
ਹਾਂਜੀ।
ਮੈਂ ਕਿਹਾ ਤੇਰਾ ਵੀ ਘੱਟ ਹੋਣਾ ਨਾਲ ਹੀ, ਪਰਚੇ ਲੱਗਾ ਰੱਖਣ ਤੈਨੂੰ ਵੀ।
ਪਰਚੇ ਦਾ ਜਨਾਬ ਮੇਰੀ ਗੱਲ ਸੁਣੋ, ਮੇਰਾ ਇਹਦਾ ਕੋਈ ਲੈਣਾ ਦੇਣਾ ਹੋਊਗਾ ਤਾਂ ਹੀ ਤੁਸੀਂ ਪਰਚੇ 'ਚ ਰੱਖੋਗੇ ਮੈਨੂੰ, ਇੱਦਾਂ ਕਿੱਦਾਂ ਰੱਖੋਗੇ?
ਪਹਿਲਾਂ ਮੈਂ ਤੈਨੂੰ ਦੱਸਦਾ ਨਾ। ਹੈਗਾ ਵਾ, ਹੈਗਾ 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 ਕਰਕੇ ਹੈਗਾ। ਉਹ ਮੋਬਾਈਲ ਜਿਹੜਾ ਤੂੰ ਉਹ ਦਿੱਤਾ ਇਹਨੂੰ ਨੰਬਰ, ਉਹ ਵੀ ਸਾਰਾ ਡਿਟੇਲ ਕੱਢ ਲਈ ਮੈਂ ਤੇ। ਤੂੰ ਕਹਿੰਦਾ ਤੇਰਾ ਲੈਣਾ ਦੇਣਾ ਕੱਖ ਨਹੀਂ।
ਕਿਹੜਾ ਜੀ ਨੰਬਰ?
ਕੀ?
ਕਿਹੜਾ ਨੰਬਰ ਕਹਿੰਦੇ ਭਾਈ?
ਉਹ ਵੀ ਭੇਜ ਦੇਣਾ ਤੈਨੂੰ।
ਨਹੀਂ ਨਹੀਂ ਜਨਾਬ, ਮੇਰਾ ਨਹੀਂ ਇਹਦੇ ਨਾਲ ਲੈਣਾ ਦੇਣਾ ਹੈ।
ਭੇਜਦਾ ਭੇਜਦਾ।
ਤੁਸੀਂ ਦੱਸੋ, ਤੁਸੀਂ ਦੱਸੋ, ਸੇਵਾ ਦੱਸੋ ਜਨਾਬ, ਛੱਡੋ ਫਿਰ ਕੀ ਹੈ, ਦੱਸੋ ਗੱਲ ਖਤਮ।
ਨਹੀਂ, ਮੈਂ ਭੇਜਾਂ, ਮੈਂ ਕਿਹਾ ਸਾਰੇ ਪ੍ਰੂਫ ਹੈ ਤੇਰੇ ਮੇਰੇ ਕੋਲ।
ਮੈਂ ਉਹੀ ਕਹਿੰਦਾ ਜਨਾਬ, ਛੱਡੋ, ਤੁਸੀਂ ਦੱਸੋ ਕੀ ਕਰਨਾ ਚਾਹੁੰਦੇ, ਦੱਸੋ ਫਿਰ ਗੱਲ ਖਤਮ ਕਰ।
ਨਹੀਂ, ਤੂੰ ਹੁਣ ਕਹਿੰਦਾ ਨਾ ਮੈਂ ਕਰਦਾ ਨਹੀਂ, ਮੇਰੇ ਕੋਲ ਪ੍ਰੂਫ ਹੈ ਤੇਰੇ ਸਾਰੇ ਹੀ।
ਚਲੋ ਦੱਸੋ ਜਨਾਬ ਫਿਰ ਤੁਸੀਂ ਕੀ ਕਹਿੰਦੇ, ਫਿਰ ਦੱਸੋ। ਜਿੱਦਾਂ ਹੈਗੀ ਗੱਲ ਨਿਬੇੜ ਦੋ।
ਮੈਂ ਕੀ ਦੱਸਣਾ? ਕਿਹਨੂੰ ਭੇਜੇਗਾ?
ਤੁਸੀਂ ਦੱਸੋ ਕਿਹਨੂੰ ਭੇਜਾਂ, ਮੈਂ ਉਹਨੂੰ ਭੇਜ ਦੂੰਗਾ ਜੀ।
ਦੀਪੂ ਨੂੰ ਭੇਜ ਦੇ, ਜਿਹਨੂੰ ਦੇਣਾ ਸਮਾਨ।
ਕਿਹੜੇ ਦੀਪੂ ਨੂੰ ਜੀ?
ਤੇਰੇ ਮਹੱਲੇ ਵਾਲੇ।
ਨਹੀਂ ਨਹੀਂ, ਮੈਂ ਕਿਸੇ ਦੀਪੂ ਨੂੰ ਨਹੀਂ ਜਾਣਦਾ ਜੀ।
ਉਹ ਕਾਕਾ, ਮੇਰੇ ਕੋਲ ਸਾਰਾ ਕੁਝ ਹੀ ਹੈ, ਠੀਕ ਹੈ।
ਹਾਂਜੀ।
ਜਿੱਥੇ ਲੈਣ ਤੇ ਆਣਾ, ਜੇ ਪਰਚੇ 'ਚ ਪਾਵਾਂ ਕਿ ਨਾ ਪਾਵਾਂ, ਮੈਨੂੰ ਇਹ ਸਿੱਧੀ ਗੱਲ ਦੱਸ।
ਹਾਂਜੀ।
ਪਰਚੇ 'ਚ ਪਾਵਾਂ ਕਿ ਨਾ ਪਾਵਾਂ, ਮੈਨੂੰ ਇਹ ਸਿੱਧੀ ਗੱਲ ਦੱਸ।
ਪਰਚੇ 'ਚ ਜਨਾਬ ਰਹਿਣ ਦਿਓ, ਪਰਚੇ 'ਚ ਕੀ ਪਾ ਕੇ ਮਿਲਣਾ ਤੁਸੀਂ ਦੱਸੋ।
ਮੈਂ ਬੰਦਾ ਭੇਜ ਕੇ ਕਿਹੜਾ ਭੇਜਦਾ ਮੇਰੇ ਕੋਲ, ਉਹ ਬੰਦਾ ਹੋਣਾ ਚਾਹੀਦਾ।
ਪਰਚੇ ਤੁਹਾਨੂੰ ਪਰਚੇ ਵਿੱਚ ਤਾਂ ਕਾਪੀਆਂ ਕਾਲੀਆਂ ਕਰਨੀਆਂ, ਹੋਰ ਤੁਸੀਂ ਕੀ ਕਰੋਗੇ ਦੱਸੋ?
ਕਾਪੀਆਂ ਕਾਲੀਆਂ ਕਰਨੀਆਂ, ਕਾਪੀਆਂ ਕਾਲੀਆਂ ਇੱਥੇ ਤੇ ਇੱਕ ਜਿਹੜਾ ਦੂਜਾ ਬੰਦਾ ਚੱਕਿਆ ਉਹ ਚ ਨਾਲ ਹੀ ਮੈਂ ਘਰ ਦੀ ਰਿਕਮੈਂਡ ਭੇਜ ਦੇਣੀ ਹੈ। ਇੱਥੇ ਰਹਿੰਦਾ ਜੀ, ਮੈਨੂੰ ਕੋਲ ਕਿਹੜਾ ਡਿਟੇਲ ਹੈ ਨਹੀਂ ਤੇਰੀ।
ਓਕੇ ਜੀ। ਠੀਕ ਹੈ ਜੀ।
ਮੈਂ ਸਿਰਫ ਪਹਿਲਾਂ ਵੀ ਤੈਨੂੰ ਫੋਨ ਕਰ ਸਕਦਾ ਸੀ, ਪਰ ਬੰਦਾ ਫੜ ਕੇ ਫੋਨ ਕਰੀਦਾ ਅਗਲੇ ਨੂੰ।
ਹਾਂਜੀ ਹਾਂਜੀ ਜਨਾਬ, ਉਹ ਤਾਂ ਤੁਹਾਡੀ ਗੱਲ ਸਹੀ ਹੈ ਜੀ। ਚਲੋ ਤੁਸੀਂ ਹੈਗੇ ਸਾਰਾ ਕੁਝ ਕਰਨ ਵਾਲੇ, ਤੁਸੀਂ ਦੱਸੋ ਕੀ ਕੀ ਕਹਾਂ ਮੁੰਡੇ ਨੂੰ, ਦੱਸੋ ਤੁਸੀਂ।
ਹਾਂ, ਮੁੰਡੇ ਨੂੰ ਭੇਜ ਦੇ, ਮੈਂ ਗੱਲ ਕਰਦਾ ਆਪੇ ਤੇਰੇ ਨਾਲ ਗੱਲ ਕਰੂ ਮੁੰਡਾ।
ਤੁਸੀਂ ਦੱਸ ਦਿਓ ਮੈਨੂੰ ਜੋ ਕਹਿੰਦੇ, ਮੈਂ ਉਹਨੂੰ ਕਹਿ ਦਿੰਦਾ ਜੀ, ਫਿਰ ਇੱਕੋ ਵਾਰੀ ਕੰਮ ਨਿਬੜ। ਹਾਂ ਦੱਸੋ ਕਿ ਕੀ ਕਹਿੰਦੇ ਪਏ?
ਦੋ ਆਪਣਾ ਭੇਜ ਦੇ ਤੇ ਬਾਕੀ ਉਹ ਪੈਸੇ ਭੇਜ ਦੇ, ਕੋਈ ਨੀ। ਠੀਕ ਆ।
ਕਿੰਨੇ ਜੀ?
ਦੋ।
ਨਹੀਂ ਨਹੀਂ ਜਨਾਬ, ਇੱਦਾਂ ਨਾ ਕਰੋ ਭਰਾਵਾ, ਮਰ ਜਾਣਾ ਮੈਂ।
ਕਿਉਂ ਮਰ ਜਾਣਾ? ਮੈਂ ਸਾਰੇ ਸ਼ਹਿਰ ਤੇ ਤੇਰਾ ਚੱਲਣ ਡਿਆ।
ਮੈਂ ਤਾਂ ਕੰਮ ਕਰਦਾ ਹੀ ਨਹੀਂ ਭਰਾਵਾ, ਦੱਸੋ ਉਹੀ ਗੱਲ।
ਮੈਂ ਤੇ ਫਿਰ ਮੈਂ ਬੰਦਾ ਹੋਰ ਫੜ ਲੈਣਾ ਅੱਜ ਹੀ, ਮੈਂ ਦੋ ਪਰਚੇ ਦਊਂਗਾ।
ਹਾਂ ਜਨਾਬ, ਮੇਰੀ ਗੱਲ ਸੁਣੋ, ਨਜਾਇਜ਼ ਤੁਸੀਂ ਦਓਗੇ ਫੇਰ ਤਾਂ ਗੱਲ ਵੱਖਰੀ ਆ, ਪਰ ਮੈਂ ਇਹ ਨਹੀਂ ਕਹਿੰਦਾ ਹੈਗਾ ਨਜਾਇਜ਼, ਫਿਰ ਜਿੰਨੇ ਭਾਵੇਂ ਪੰਜਾਹਾਂ 'ਚ ਦੇ ਦਿਓ।
ਇਹ ਜਾਇਜ਼ ਨਜਾਇਜ਼ ਨਹੀਂ ਹੈ, ਨਜਾਇਜ਼ ਨਹੀਂ ਹੈ, ਜਾਇਜ਼ ਹੋਊ।
ਜਾਇਜ਼ ਹੋਊਗਾ ਫਿਰ ਤੁਸੀਂ ਜੋ ਮਰਜ਼ੀ ਕਰ ਲਓ ਫਿਰ ਜੇ।
ਨਜਾਇਜ਼ ਮੈਂ ਕਰਦਾ ਨਹੀਂ। ਬਸ ਫਿਰ ਜਾਇਜ਼ ਹੋਊ, ਜਾਇਜ਼ ਹੋਊਗੀ। ਜੋ ਕਹਿਤਾ ਕਰ ਲੈ ਜੇ ਬਚਣਾ ਤੇ।
ਨਹੀਂ ਨਹੀਂ ਜਨਾਬ, 2 ਲੱਖ ਰੁਪਈਆ ਨਹੀਂ।
ਨੰਬਰ ਲਿਖ ਦੀਪੇ ਦਾ, ਨੰਬਰ ਲੈ ਕੇ ਦੀਪੇ ਦਾ।
ਜਨਾਬ, 2 ਲੱਖ ਰੁਪਏ ਦੇਣਾ ਕਿੱਥੋਂ, ਇਹਦਾ ਦੱਸੋ।
ਚੱਲ ਕੋਈ ਨੀ, ਰਹਿਣ ਦੇ ਫਿਰ, ਛੱਡ।
ਹਾਂਜੀ।
ਰਹਿਣ ਦੇ ਫਿਰ, ਰਹਿਣ ਦੇ, ਕੋਈ ਨੀ।
ਥੋੜੇ ਘੱਟ ਕਰ ਲਓ, ਘੱਟ ਫਿਰ ਮੈਂ ਉਹਨੂੰ ਕਹਿ ਦਿੰਦਾ ਕਿਸੇ ਪਾਸੇ। ਉਹ ਤੁਸੀਂ ਆਪ ਦੱਸੋ ਵੀ ਇੱਦਾਂ ਨਾ ਕਰੋ, 2 ਲੱਖ ਰੁਪਇਆ।
ਮੈਂ ਕਿਹਾ ਵਿਕਾਸ ਰਹਿਣ ਦੇ ਫਿਰ,
ਮੈਂ ਉਹਨੂੰ ਕਰਦਾ।
ਦੂਜਾ ਬੰਦਾ ਨਾ ਪਾਈ ਵਿੱਚ ਕੋਈ ਵੀ।
ਨਹੀਂ ਨਹੀਂ, ਮੈਂ ਕਰਦਾ ਜੀ, ਕਰਦਾ ਜਨਾਬ, ਮੈਂ ਹੁਣੀ ਕਰਦਾ ਮੈਂ।
ਠੀਕ ਹੈ। ਹਾਂ,
ਜਨਾਬ ਮੇਰੀ ਗੱਲ ਸੁਣੋ, ਨਜਾਇਜ਼ ਨਾ ਕਰਿਓ ਮੇਰਾ ਸੱਚੀ ਕਹਿੰਦਾ, ਮੇਰੇ ਨਾਲ ਕੋਈ ਲੈਣਾ ਦੇਣਾ ਨਹੀਂ।
ਜਾਇਜ਼ ਹੈ, ਨਜਾਇਜ਼ ਹੈ ਹੀ ਨਹੀਂ। ਜਾਇਜ਼ ਕਰੂੰਗਾ, ਨਜਾਇਜ਼ ਨਹੀਂ ਕਰਦਾ ਮੈਂ, ਕਦੀ ਵੀ ਨਹੀਂ ਕੀਤੀ, ਕਿਸੇ ਨੇ ਵੀ ਪੁੱਛ ਲਈ ਮੇਰਾ।
ਔਰ ਤੁਸੀਂ ਨਜਾਇਜ਼ ਨਾ ਕਰਿਓ, ਮੈਂ ਤੁਹਾਨੂੰ ਇਹੀ ਕਹੀ ਜਾਂਦਾ ਜੀ ਬਸ, ਹੋਰ ਨਹੀਂ ਕੋਈ ਗੱਲ ਹੈਗੀ।
ਮੈਂ ਕਿਹਾ ਇਹ ਜਾਇਜ਼ ਹੈ, ਨਜਾਇਜ਼ ਮੈਂ ਕਦੀ ਕੀਤੀ ਨਹੀਂ।
ਉਹ ਜਨਾਬ ਨਜਾਇਜ਼ ਹੀ ਆ, ਉਹ ਵਿਚਾਰਾ ਉਹਦੀ ਤਰੀਕ ਸੀ, ਤਰੀਕ ਤੋਂ ਚੱਕ ਕੇ ਤੁਸੀਂ ਉਹਨੂੰ ਹੁਣ ਮੇਰੇ ਨਾਲ ਜੋੜੀ ਜਾਂਦੇ ਪਏ।
ਕੋਈ ਗੱਲ ਨਹੀਂ, ਕੋਈ ਗੱਲ ਕੋਈ।
ਫਿਰ ਮੇਰਾ ਉਹਨਾਂ ਕੀ ਲੈਣਾ ਦੇਣਾ ਦੱਸੋ ਤੁਸੀਂ ਬਣਾਇਆ ਪਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਆਕਾਸ਼ ਹੈ, ਮੈਂ hoshiarpur ਦਾ ਰਹਿਣ ਵਾਲਾ ਹਾਂ ਅਤੇ ਮੈਂ 2 ਸਾਲ ਤੋਂ ਅਮਰੀਕਾ ਵਿੱਚ ਰਹਿ ਰਿਹਾ ਹਾਂ। ਇਹ 2 ਸਾਲਾਂ ਦੌਰਾਨ hoshiarpur ਪੁਲਿਸ ਵੱਲੋਂ ਮੇਰੇ 'ਤੇ ਕਈ ਨਜਾਇਜ਼ ਪਰਚੇ ਪਾਏ ਗਏ ਅਤੇ ਮੈਂ ਅੱਜ ਤੱਕ ਕਦੇ ਵੀ ਆਪਣੇ ਲਈ ਲਾਈਵ ਨਹੀਂ ਹੋਇਆ। ਅੱਜ ਮੇਰੇ ਲਾਈਵ ਹੋਣ ਦਾ ਮੇਨ ਮਕਸਦ ਇਹ ਹੈ ਕਿ hoshiarpur ਪੁਲਿਸ ਦੇ ਹੀ ਇੱਕ ਮੁਲਾਜ਼ਮ ਜੋ ਕਿ ਪੁਰਹੀਰਾ ਚੌਂਕੀ ਵਿੱਚ ਤੈਨਾਤ ਹੈ, ਉਸ ਦੇ ਵੱਲੋਂ ਮੇਰੇ ਕੋਲੋਂ 2 ਲੱਖ ਦੀ ਮੰਗ ਕੀਤੀ ਗਈ, ਜੋ ਕਿ ਮੇਰੇ ਕੋਲ ਬਕਾਇਦਾ ਸਾਰੇ ਪ੍ਰੂਫ ਹਨ ਅਤੇ ਉਹ ਵੀਡੀਓ ਵਿੱਚ ਇਹ ਬੋਲ ਰਿਹਾ ਹੈ ਕਿ ਜੇਕਰ ਤੂੰ ਇਹ 2 ਲੱਖ ਦੀ ਮੰਗ ਪੂਰੀ ਨਹੀਂ ਕਰਦਾ ਹੈ ਤਾਂ ਮੈਂ ਤੇਰੇ 'ਤੇ ਨਜਾਇਜ਼ ਝੂਠੇ ਪਰਚੇ ਪਾਵਾਂਗਾ।
ਅਤੇ ਤੇਰਾ ਘਰ ਢਵਾਵਾਂਗਾ ਜਾਂ ਫਿਰ ਤੇਰੇ ਘਰਦਿਆਂ 'ਤੇ ਨਜਾਇਜ਼ ਪਰਚਾ ਪਵਾਵਾਂਗਾ। ਮੈਂ ਉਸਦੀ ਮੰਗ ਪੂਰੀ ਨਹੀਂ ਕੀਤੀ ਅਤੇ ਉਸਦੇ ਵੱਲੋਂ ਹੀ ਕੱਲ੍ਹ ਇੱਕ ਪ੍ਰੀ ਪਲੈਨ ਸ਼ੜਯੰਤਰ ਰਚਿਆ ਗਿਆ, ਜੋ ਕਿ ਮੇਰੇ ਪਿਤਾ ਦੇ ਖਿਲਾਫ ਹੈ। ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਇਹ ਸਰਾਸਰ ਝੂਠ ਹੈ। ਉਸਦੀ ਮੈਂ ਮੰਗ ਪੂਰੀ ਨਹੀਂ ਕੀਤੀ ਤਾਂ ਉਸਦੇ ਵੱਲੋਂ ਹੀ ਇਹ ਪਰਚਾ ਪਾਇਆ ਗਿਆ ਹੈ। ਉਸਦੇ ਵਿੱਚ ਵੀ ASI ਉਹੀ ਹੈ। ਅਤੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਜੋ ਸਾਰੇ ਮੁਲਾਜ਼ਮ ਇੱਕ ਤਰ੍ਹਾਂ ਦੇ ਨਹੀਂ ਹੁੰਦੇ, ਕਈ ਮੁਲਾਜ਼ਮ ਇੱਦਾਂ ਦੇ ਵੀ ਹੁੰਦੇ ਹਨ ਜੋ ਸਾਡੇ 'ਤੇ ਅਤੇ ਸਾਡੇ ਘਰਦਿਆਂ 'ਤੇ ਝੂਠੇ ਪਰਚੇ ਪਾਉਂਦੇ ਆ। ਮੈਂ ਇਹ ਸਾਰੀਆਂ ਵੀਡੀਓ ਰਿਕਾਰਡਿੰਗ ਰਾਹੀਂ ਮੰਗ ਕਰਦਾ ਹਾਂ ਕਿ ਉਸ ਨੂੰ ਬਣਦੀ ਤੋਂ ਬਣਦੀ ਕਾਰਵਾਈ ਕੀਤੀ ਜਾਵੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ।
ਮੈਂ ਇਹ ਜਦੋਂ ਇਹਨੂੰ ਮੈਨੂੰ ਹੁਣੇ ਪਤਾ ਲੱਗਿਆ ਇਸ ਗੱਲ ਬਾਰੇ ਜਿਹੜਾ ਤੁਸੀਂ ਦੱਸੀ ਹੈ ਵੀਡੀਓ ਰਿਕਾਰਡਿੰਗ, ਮੈਂ ਚੰਗੀ ਤਰ੍ਹਾਂ ਚੈੱਕ ਕਰ ਲੈਣਾ। ਇਮੀਡੀਏਟ ਪਹਿਲਾਂ ਫੌਰੀ ਤੌਰ ਤੇ ਉਹਨੂੰ ਮੈਂ ਲਾਈਨ ਹਾਜ਼ਰ ਕਰ ਦਿੱਤਾ ਹੈ। ਉਸ ਤੋਂ ਬਾਅਦ ਜਦੋਂ ਇਹਨੂੰ ਤਹਿਕੀਕਾਤ ਕਰਕੇ ਇਹਦੀ ਇਨਵੈਸਟੀਗੇਸ਼ਨ ਤੇ ਇਹਦੇ ਖਿਲਾਫ ਡਿਪਾਰਟਮੈਂਟਲ ਐਕਸ਼ਨ ਵੀ ਲਿਆ ਜਾਏ।
ਸਰ, ਉਹ ਜਿਹੜਾ ਵਿਅਕਤੀ ਇਹ ਗੱਲ ਕਹਿ ਰਿਹਾ ਵੀ ਇਹ ਮੇਰੇ ਤੋਂ ਪੈਸੇ ਮੰਗਦਾ ਸੀ, ਉਹਦੇ ਵੱਲੋਂ ਇਹ ਵੀ ਆਰੋਪ ਲਗਾਇਆ ਜਾ ਰਿਹਾ ਵੀ ਜੇ ਜਦੋਂ ਮੈਂ ਇਹਨੂੰ ਪੈਸੇ ਦੀ ਮਨਾ ਕੀਤਾ ਤਾਂ ਇਹਨੇ ਮੇਰੇ ਪਿਤਾ ਨੂੰ ਕਿਸੇ ਇੱਕ ਝੂਠੇ ਮੁਕੱਦਮੇ 'ਚ ਫਸਾਤਾ ਹੈ, ਕਿਉਂਕਿ ਮੈਂ ਇਹਨੂੰ ਪੈਸੇ ਨਹੀਂ ਦੇ ਸਕਿਆ। ਔਰ ਇਹਦੇ ਵੱਲੋਂ ਸਿੱਧੇ ਤੌਰ ਤੇ ਮੈਨੂੰ ਪਹਿਲਾਂ ਹੀ ਇਹ ਵਾਰਨਿੰਗ ਦਿੱਤੀ ਗਈ ਸੀ ਵੀ ਜੇ ਤੂੰ ਪੈਸੇ ਨਹੀਂ ਦਊਂਗਾ ਤਾਂ ਤੈਨੂੰ ਹੋਰ ਵੀ ਕੇਸਾਂ 'ਚ ਪਾਵਾਂਗਾ।
ਠੀਕ ਹੈ ਜੀ। ਬਿਲਕੁਲ ਸਰ, ਇਹਦੇ ਬਾਰੇ ਮੈਂ ਪੂਰੀ ਡਿਟੇਲ ਚ ਵੈਰੀਫਾਈ ਕਰਾਂਗਾ। ਹਾਲ ਦੀ ਘੜੀ ਇਹਨੂੰ ਲਾਈਨ ਹਾਜ਼ਰ ਕਰ ਦਿੱਤਾ ਹੈ।
ਓਕੇ।